ਅੰਮ੍ਰਿਤਸਰ ਦੇ ਵਿੱਚ ਲਗਾਤਾਰ ਅਪਰਾਧਿਕ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਪੁਲਿਸ ਵੀ ਵੱਖ-ਵੱਖ ਕੇਸਾਂ ਦੇ ਵਿੱਚ ਹੁਣ ਦੋਸ਼ੀਆਂ ਦੀ ਧਰ ਪਕੜਨ ਦੇ ਵਿੱਚ ਸਫਲ ਹੋ ਰਹੀ ਹੈ ਤੇ ਕਈ ਦੋਸ਼ੀ ਗ੍ਰਿਫਤਾਰ ਕੀਤੇ ਜਾ ਰਹੇ ਹਨ। ਅੰਮ੍ਰਿਤਸਰ ਪੁਲਿਸ ਵੱਲੋਂ ਕੁਝ ਆਰੋਪੀਆਂ ਨੂੰ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਪੁਲਿਸ ਤੇ ਆਰੋਪੀਆਂ ਦੇ ਵਿਚਾਲੇ ਮੁਕਾਬਲੇ ਦੀ ਇਹ ਖਬਰ ਸਾਹਮਣੇ ਆਈ ਹੈ। ਤਾਂ 17 ਮਈ 2025 ਨੂੰ ਥਾਣਾ ਬੀ ਡਿਵੀਜ਼ਨ ਦੇ ਅਧੀਨ ਆਉਂਦਾ ਇਲਾਕਾ, ਜਿੱਥੇ ਫਰਨੀਚਰ ਦੀ ਦੁਕਾਨ ਤੇ ਫਾਇਰਿੰਗ ਹੋਈ ਸੀ ਤੇ ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਮੁੱਖ ਦੋਸ਼ੀ ਕਾਰਜਪ੍ਰੀਤ ਸਿੰਘ ਕਾਰਜ ਤੇ ਗੁਰਲਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ। ਪੁਲਿਸ ਨੇ ਦੱਸਿਆ ਕਿ ਦੋਵੇਂ ਵਿਅਕਤੀ ਵਿਦੇਸ਼ ਦੇ ਵਿੱਚ ਬੈਠੇ ਜੀਵਨ ਫੌਜੀ ਦੇ ਇਸ਼ਾਰਿਆਂ ਤੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਪੁਲਿਸ ਨੇ ਕਾਰਜਪ੍ਰੀਤ ਸਿੰਘ ਕਾਰਜ ਨੂੰ 26 ਮਈ ਨੂੰ ਗ੍ਰਿਫਤਾਰ ਕੀਤਾ, ਜਦਕਿ ਗੁਰਲਾਲ ਨੂੰ 30 ਮਈ ਨੂੰ ਗ੍ਰਿਫਤਾਰ ਕੀਤਾ ਜਾਂਦਾ। ਜਦ ਪੁਲਿਸ ਨੇ ਗੁਰਲਾਲ ਸਿੰਘ ਦੇ ਕੋਲੋਂ ਹਥਿਆਰ ਬਰਾਮਦਗੀ ਦੇ ਲਈ ਪੁੱਛਗਿੱਛ ਕੀਤੀ ਤਾਂ ਕੋਈ ਲਾਲ ਸਿੰਘ ਹੁਣਾਂ ਨੂੰ ਸੁਲਤਾਨਵਿੰਡ ਰੋਡ ਤੇ ਲੈ ਕੇ ਆਇਆ, ਜਿਸ ਜਗ੍ਹਾ ਤੇ ਉਸਨੇ ਹਥਿਆਰ ਤਾਂ ਉਹ ਪੁਲਿਸ ਨੂੰ ਸੁਲਤਾਨਵਿੰਡ ਰੋਡ ਤੇ ਲੈ ਕੇ ਆਇਆ, ਜਿੱਥੇ ਉਸਨੇ ਹਥਿਆਰ ਛੁਪਾਏ ਹੋਏ ਸਨ। ਹਾਲਾਂਕਿ ਚਲਾਕੀ ਦੇ ਨਾਲ ਉਸਦੇ ਵੱਲੋਂ ਪੁਲਿਸ ਤੇ ਹੀ ਹਮਲਾ ਕੀਤਾ ਗਿਆ ਤੇ ਪੁਲਿਸ ਦੇ ਨਾਲ ਉਹ ਗੁੱਥਮ ਗੁੱਥੀ ਹੁੰਦਾ ਨਜ਼ਰ ਆਇਆ। ਤਾਂ ਦੱਸ ਦਈਏ ਕਿ ਹਥਿਆਰ ਵਿਖਾਉਣ ਦੇ ਬਹਾਨੇ ਉਹ ਪੁਲਿਸ ਨੂੰ ਉਸ ਥਾਂ ਤੇ ਸੁਲਤਾਨਵਿੰਡ ਰੋਡ ਤੇ ਲੈ ਕੇ ਆਂਦਾ ਹੈ, ਜਿੱਥੇ ਉਸਨੇ ਹਥਿਆਰ ਛੁਪਾ ਕੇ ਰੱਖੇ ਗਏ ਸਨ। ਪਰ ਦੱਸਿਆ ਜਾ ਰਿਹਾ ਹੈ ਕਿ ਇਸੇ ਦਰਮਿਆਨ ਚਲਾਕੀ ਦੇ ਨਾਲ ਉਸਨੇ ਜਿਹੜੀ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਹੈ, ਪੁਲਿਸ ਦੇ ਨਾਲ ਗੁੱਥਮ ਗੁੱਥੀ ਹੁੰਦਾ ਹੈ। ਜਿੱਥੇ ਪੁਲਿਸ ਕਮਿਸ਼ਨਰ ਦਾ ਇਹ ਕਹਿਣਾ ਹੈ ਕਿ ਦੋਵੇਂ ਵਿਅਕਤੀ ਜੀਵਨ ਫੌਜੀ ਦੇ ਇਸ਼ਾਰਿਆਂ ਤੇ ਕੰਮ ਕਰਦੇ ਨੇ। ਕੈਨੇਡਾ ਦੇ ਵਿੱਚ 1 ਲੱਖ ਡਾਲਰ ਦੀ ਫਿਰੌਤੀ ਵੀ ਮੰਗੀ ਗਈ ਸੀ ਤੇ ਇਹਨਾਂ ਦੇ ਵੱਲੋਂ ਕੈਨੇਡਾ ਦੇ ਵਿੱਚ ਵੀ 1 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ ਤੇ ਫਰਨੀਚਰ ਦੀ ਦੁਕਾਨ ਤੇ ਵੀ ਗੋਲੀਆਂ ਚਲਾਈਆਂ ਗਈਆਂ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੇ ਦੋਵੇਂ ਬੰਦੇ ਨੇ ਗ੍ਰਿਫਤਾਰ ਕੀਤੇ ਗਏ ਨੇ। ਮੁੱਠਭੇੜ ਦੇ ਵਿੱਚ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਅਗਲੀ ਕਾਰਵਾਈ ਜਾਰੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਟੈਰਰ ਕ੍ਰਾਈਮ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਟੈਰਰ ਮੋਡਿਊਲ ਬਸਟ ਕੀਤੇ ਆ ਔਰ ਆਰਗੇਨਾਈਜ਼ਡ ਜਿਹੜੇ ਗੈਂਗ ਦੇ ਮੈਂਬਰ ਕਾਫੀ ਅਰੈਸਟ ਕੀਤੇ ਆ। 57 ਵੈਪਨਸ 1 ਜਨਵਰੀ ਤੋਂ ਹੁਣ ਤੱਕ ਰਿਕਵਰ ਹੋ ਚੁੱਕੇ ਹੈ। ਔਰ ਇਹ ਜਿਹੜਾ ਬੜਾ ਇੰਪੋਰਟੈਂਟ ਤੇ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ 17/5 ਨੂੰ, ਜਿਹੜਾ ਬੀ ਡਿਵੀਜ਼ਨ ਏਰੀਏ ਦੇ ਵਿੱਚ ਫਰਨੀਚਰ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਗਈ ਸੀਗੀ ਦੋ ਅਣਪਛਾਤੇ ਨੌਜਵਾਨਾਂ ਵੱਲੋਂ, ਤੇ ਉਹਦੇ ਤੇ ਕੰਮ ਕਰਦੇ ਹੋਏ ਸਾਡੀ ਸਾਰੀਆਂ ਟੀਮਾਂ ਉਸ ਦਿਨ ਤੋਂ ਹੀ ਬੜੀਆਂ ਇਸ ਤੇ ਪ੍ਰੋਫੈਸ਼ਨਲੀ ਕੰਮ ਕਰਦੀਆਂ ਰਹੀਆਂ, ਟੈਕਨੀਕਲੀ ਵੀ ਔਰ ਹਿਊਮਨ ਇੰਟ ਨੂੰ ਵੀ ਧਿਆਨ 'ਚ ਰੱਖਦੇ ਹੋਏ। ਔਰ ਉਹਦੇ ਤੇ ਜਿਹੜੇ ਸਾਡੇ ਮੈਡਮ ਜਸਰੂਪ ਹੈਗੇ ਆ ਏਡੀਸੀਪੀ 3, ਸ਼ੀਤਲ ਸਾਡੇ ਏਸੀਪੀ ਈਸਟ, ਸੁਖਵੀਰ ਸਾਡੇ ਐਸਐਚਓ ਬੀ ਡਿਵੀਜ਼ਨ ਔਰ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ, ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਰਵਿੰਦਰਪਾਲ ਜੀ ਸਾਡੇ ਜਿਹੜੇ ਡੀਸੀਪੀ ਡੀ ਹੈ, ਉਹਨਾਂ ਦੀ ਰਹਿਨੁਮਾਈ 'ਚ ਇਹ ਦੋ ਬੰਦੇ ਅਸੀਂ ਕੇਸ ਟਰੇਸ ਕੀਤਾ, ਦੋ ਬੰਦੇ ਫੜੇ ਗਏ ਜਿਹੜੇ ਮੇਨ ਸ਼ੂਟਰ ਸੀਗੇ। ਔਰ ਇਹ ਜੀਵਨ ਫੌਜੀ ਜਿਹੜਾ ਬੜਾ ਨੋਟੋਰੀਅਸ ਇੱਕ ਟੈਰਰਿਸਟ ਓਬਲੀਕ ਗੈਂਗਸਟਰ ਆਪਾਂ ਕਹਿ ਸਕਦੇ ਹਾਂ, ਉਹਦੇ ਇਸ਼ਾਰੇ ਤੇ ਇਹ ਕੰਮ ਹੋਇਆ ਸਾਰਾ। ਔਰ ਉਸ ਫਰਨੀਚਰ ਸ਼ਾਪ ਵਾਲੇ ਜਿਹੜਾ ਫਾਇਰਿੰਗ ਇਨਸੀਡੈਂਟ ਸੀ, ਉਹਦੇ ਉਹਨਾਂ ਦੇ ਨੌਕਰ ਦੇ ਵੀ ਇੰਜਰ ਹੋ ਗਿਆ ਸੀਗਾ। ਸੋ ਦੋ ਮੁਲਜ਼ਮ ਇਹ 'ਚ ਫੜੇ ਗਏ, ਕਾਰਜਪ੍ਰੀਤ ਏਲੀਅਸ ਕਾਰਜ, ਸਨ of late Dilbag Singh, Vairowal, district Tarn Taran, ਔਰ ਇਸ ਤੋਂ ਇਲਾਵਾ ਗੁਰਲਾਲ ਸਿੰਘ ਏਲੀਅਸ ਹਰਮਨ, ਇਹ ਗੋਇੰਦਵਾਲ ਸਾਹਿਬ, ਡਿਸਟ੍ਰਿਕਟ ਤਰਨਤਾਰਨ। ਸੋ ਇਹ ਦੋਨੇ ਬੰਦੇ ਜਿਹੜੇ ਇਹਨਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜੀਵਨ ਫੌਜੀ ਦੇ ਇਸ਼ਾਰੇ ਦੇ ਉੱਤੇ ਦਿੱਤਾ। ਉਹਨੇ ਇਹਨਾਂ ਨੂੰ ਪਿਸਟਲ ਮੁਹੱਈਆ ਕਰਾਇਆ 30 ਬੋਰ ਦਾ, ਬੜਾ ਸਫਿਸਟੀਕੇਟਡ ਪਿਸਟਲ ਹੈ। ਉਸ ਤੋਂ ਬਾਅਦ ਇਹ ਮੋਟਰਸਾਈਕਲ ਤੇ ਆ ਕੇ ਇਹਨਾਂ ਨੇ ਰੈਕੀ ਕਰਕੇ ਇਹ ਫਾਇਰਿੰਗ ਨੂੰ ਅੰਜਾਮ ਦਿੱਤਾ। ਜਿਹੜਾ ਇਹਦਾ ਬੇਸਿਕ ਬੈਕਗ੍ਰਾਉਂਡ ਨਿਕਲਿਆ, ਉਹ ਜਿਹੜਾ ਇਹਦੇ ਚ ਮਨਵੀਰ ਸਿੰਘ ਮੁਦਈ ਹੈ ਫਰਨੀਚਰ ਵਾਲੇ ਕੇਸ ਦੇ ਵਿੱਚ, ਉਹਦੇ ਬ੍ਰਦਰ ਨੂੰ ਬਾਹਰ ਕੈਨੇਡਾ ਦੇ ਵਿੱਚ ਐਕਸਟੋਰਸ਼ਨ ਕਾਲਸ ਕਰ ਰਿਹਾ ਸੀ ਜੀਵਨ ਫੌਜੀ ਤੇ ਇਹਨਾਂ ਨੂੰ ਵੀ, ਕਿ ਕੈਨੇਡਾ ਦੇ ਵਿੱਚ 1 ਲੱਖ ਡਾਲਰ ਜਿਹੜੀ ਫਿਰੌਤੀ ਮੰਗੀ ਜਾ ਰਹੀ ਸੀ। ਸੋ ਬੇਸਿਕਲੀ ਇਹਦੇ ਨਾਲ ਜਿਹੜੇ ਸ਼ੂਟਰਸ ਦੇ ਫੜੇ ਜਾਣ ਨਾਲ ਇਹ ਸਾਰਾ ਮੋਡਿਊਲ ਦਾ ਇਹਦਾ ਲੱਕ ਟੁੱਟਿਆ, ਸਮੈਸ਼ ਹੋਇਆ ਸਾਰਾ। ਬੇਸਿਕਲੀ ਬਾਰਡਰ ਏਰੀਆ 'ਚ ਰੈਂਸਮ ਦੇ ਥਰੂ ਆਪਣੇ ਟੈਰਰ ਮੋਡਿਊਲਸ ਨੂੰ ਫਾਈਨੈਂਸ ਕਰਦੇ ਸੀ। ਔਰ ਜਿਹੜੀ ਇਹਦੀ ਗ੍ਰਿਫਤਾਰੀ ਹੈ ਕਾਰਜਪ੍ਰੀਤ ਦੀ, ਇਹ ਹੋਈ ਸੀਗੀ ਵੈਰੋਵਾਲ ਏਰੀਏ ਚੋਂ ਤਰਨਤਾਰਨ ਤੋਂ 26/5 ਨੂੰ, ਔਰ ਗੁਰਲਾਲ ਏਲੀਅਸ ਹਰਮਨ ਨੂੰ ਸਾਡੀ ਟੀਮ ਨੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚੋਂ ਗ੍ਰਿਫਤਾਰ ਕੀਤਾ ਸੀ। ਇਹਦੀ 30/5 ਨੂੰ ਗ੍ਰਿਫਤਾਰੀ ਹੋਈ ਸੀ। ਅੱਜ ਇਹ ਜਦੋਂ ਇੱਥੇ ਸੁਲਤਾਨਵਿੰਡ ਦੇ ਏਰੀਏ 'ਚ ਬੀ ਡਿਵੀਜ਼ਨ ਦੀ ਟੀਮ ਆਈ ਸੀ ਇਹ ਤੋਂ ਰਿਕਵਰੀ ਕਰਨ ਪਿਸਟਲ ਦੀ, ਜੋ ਕਿ ਇੱਥੇ ਲੁਕਾਇਆ ਹੋਇਆ ਸੀਗਾ, ਉਹ ਇਹਨੇ ਜਦੋਂ ਸਾਰੀ ਉਹ ਈ ਸਾਕਸ਼ਾ ਐਪ ਵੀ ਬਣ ਰਹੀ ਸੀਗੀ, ਤਾਂ ਮੁਲਜ਼ਮ ਨੇ ਜਦੋਂ ਪਿਸਟਲ ਕੱਢਿਆ, ਕਿਉਂਕਿ ਵਾਰਦਾਤ ਤੋਂ ਬਾਅਦ ਇਹਨਾਂ ਨੇ ਲੋਡਡ ਹੀ ਰੱਖ ਲਿਆ ਸੀ, ਇਹਨੇ ਕੌਕ ਕੀਤਾ ਤਾਂ ਸਾਡੇ ਏਐਸਆਈ ਨੇ ਬੜੀ ਅਲਰਟਨੈਸ ਦਿਖਾਉਂਦੇ ਹੋਏ ਇਹਨੂੰ ਜੱਫਾ ਪਾ ਲਿਆ ਔਰ ਉਸ ਗੁੱਥਮ ਗੁੱਥਾ ਦੇ ਵਿੱਚ ਇਹਦੇ ਜਿਹੜਾ ਪਿਸਟਲ ਫੜਿਆ ਹੋਇਆ ਸੀ ਇਹਦੇ ਤੋਂ ਗੁਰਲਾਲ ਏਲੀਅਸ ਹਰਮਨ ਨੇ, ਉਹ ਤੋਂ ਗੋਲੀ ਚੱਲ ਗਈ ਤੇ ਉਹ ਉਹਦੇ ਪੈਰ 'ਚ ਲੱਗੀ। ਸੋ ਇਸ ਤੋਂ ਬਾਅਦ ਜਿਹੜਾ ਇਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ। ਮੈਂ ਇੱਕ ਗੱਲ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਬਹੁਤ ਛੋਟੇ ਲਾਲਚ ਪਿੱਛੇ ਇਹ ਦੋਨੋਂ ਮੁਲਜ਼ਮਾਂ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਇਹਦੇ ਸਾਰੇ ਐਂਗਲਸ ਅਸੀਂ ਕਵਰ ਕਰ ਰਹੇ ਹਾਂ ਇਨਵੈਸਟੀਗੇਸ਼ਨ 'ਚ, ਔਰ ਜਿਹੜੇ ਬਾਕੀ ਬੰਦੇ ਵੀ ਨੇ ਸਾਰੇ ਮੋਡਿਊਲ ਦੇ ਨਾਲ ਰਿਲੇਟਡ ਨੇ ਜਾਂ ਹੋਰ ਵੀ ਕਿਸੇ ਤਰੀਕੇ ਨਾਲ ਐਂਗਲ ਕੋਈ ਫਾਈਨੈਂਸ਼ੀਅਲ ਆਉਂਦਾ, ਹੋਰ ਆਉਂਦਾ, ਉਹ ਸਾਰੇ ਅਸੀਂ ਅਰੈਸਟ ਕੀਤੇ ਜਾਣਗੇ। ਔਰ ਸਾਡੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਇਹਦੇ ਤਹਿਤ ਇਦਾਂ ਹੀ ਸਾਡੀ ਜਿਹੜੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੰਮ ਕਰਦੀ ਰਹੀ।
ਸਰ, ਇਹ ਬੱਬਰ ਖਾਲਸਾ ਨਾਲ ਰਿਲੇਟਡ ਸੀ?
ਜੀਵਨ ਫੌਜੀ ਦਾ ਆਪਾਂ ਨੂੰ ਪਤਾ ਹੀ ਹੈ ਜੀ ਵੀ ਪੁਰਾਣੇ ਉਹਨਾਂ ਨੇ ਜਦੋਂ ਜ਼ਿੰਮੇਵਾਰੀਆਂ ਵੀ ਕ੍ਰਾਈਮਸ ਦੀਆਂ ਲਈਆਂ ਤੋਂ ਬੀਕੇਆਈ ਦੇ ਉਸ ਤੋਂ ਲਈਆਂ, ਉਹ ਸਾਰਾ ਐਂਗਲ ਵੀ ਅਸੀਂ ਦੇਖ ਰਹੇ ਹਾਂ। ਬਟ ਮੇਨ ਗੱਲ ਇਹੀ ਹੈ ਕਿ ਉਹ ਕੈਨੇਡਾ ਬੇਸਡ ਫਿਰੌਤੀ ਦਾ ਮਾਮਲਾ ਹੈ ਔਰ ਉਹਨੂੰ ਉਹਨਾਂ ਦੇ ਇੱਥੇ ਪਰਿਵਾਰ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਸੀਪੀ ਸਾਹਿਬ, ਇੱਕ ਪਿਛਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਤੁਸੀਂ ਰਿਕਵਰੀ ਕਰਨ ਤੁਹਾਡੀ ਟੀਮ ਜਾਂਦੀ ਹੈ, ਇਹ ਜਦੋਂ ਇਸ ਤਰ੍ਹਾਂ ਦੀ ਵਾਰਦਾਤ ਦੀ ਜਿਹੜੀ ਹੁੰਦੀ ਕਿ ਪੁਲਿਸ ਦੇ ਉੱਤੇ ਹਮਲਾ ਕਰਦੀ, ਜਦੋਂ ਹੁਣ ਇਸ ਤਰ੍ਹਾਂ ਦੀ ਕੋਈ ਤੁਸੀਂ ਕਰ ਸਕਦੇ ਕਿ ਇਹ ਭੱਜਣ ਦੀ ਕੋਸ਼ਿਸ਼ ਨਾ ਕਰਨ ਜਾਂ ਇਹਨਾਂ ਕੋਈ ਮਾਰਕ ਜਗ੍ਹਾ ਹੀ ਆਇਡੈਂਟੀਫਾਈ ਕਰ ਲਓ ਤੇ ਉੱਥੇ ਜਾ ਕੇ ਆਪ ਹੀ ਸਰਚ ਕਰ ਲਓ?
ਦੇਖੋ, ਜਿਹੜੀ ਨਵੀਂ BNS ਦੇ ਵਿੱਚ ਜਿਹੜੀ ਈ ਸਾਕਸ਼ਾ ਐਪ ਹੈ, ਉਹ ਬਣਾਉਣੀ ਮੈਂਡੇਟਰੀ ਹੈ। ਉਹ ਸਾਰੀ ਵੀਡੀਓਗ੍ਰਾਫੀ ਹੁੰਦੀ ਹੈ ਔਰ ਐਪ ਦੇ ਉੱਤੇ ਚੜ੍ਹਦੀ ਹੁੰਦੀ ਹੈ, ਸਾਰੀ ਉਹਦੀ ਲਾਈਵ ਕਵਰੇਜ ਹੁੰਦੀ ਹੈ। ਤੋ ਇਹਦੇ ਤੇ ਮੁਲਜ਼ਮ ਨੂੰ ਉੱਥੇ ਲਿਜਾਣਾ ਵੀ ਉੱਥੇ ਤਾਂ ਹੀ ਉਹਦੀ ਨਿਸ਼ਾਨਦੇਹੀ ਤੇ ਹੋਏਗਾ। ਇਹ ਤਾਂ ਕੇਸ ਹੀ ਡਿਫਰੈਂਟ ਹੈ। ਇਹਦੇ 'ਚ ਤਾਂ ਬੇਸਿਕਲੀ ਉਹਨੇ ਜੱਫਾ ਪਾ ਲਿਆ, ਉਹਦੀ ਗੁੱਥਮ ਗੁੱਥੀ ਦੇ ਵਿੱਚ ਉਹਦੇ ਹੀ ਉਹ ਜਿਹੜਾ ਪਿਸਟਲ।